ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ।
ਪ੍ਰਸ਼ਨ 25, ਦੋ ਅਸਮਾਨ ਚੱਕਰਾਂ O ਅਤੇ P ਦੀ ਬਾਹਰੀ ਛੋਹਤ ਰੇਖਾ ਖਿੱਚੋ। ਪਹਿਲਾਂ ਜਿਹੜਾ ਆਪਾਂ ਸਵਾਲ 23 ਕੀਤਾ, ਉਹਦੇ ਵਿੱਚ ਆਪਾਂ ਨੇ ਸਮਾਨ ਚੱਕਰਾਂ ਦੀ ਬਾਹਰੀ ਛੋਹਤ ਰੇਖਾ ਖਿੱਚੀ ਸੀਗੀ। ਹੁਣ ਆਪਾਂ ਨੇ ਅਸਮਾਨ ਚੱਕਰ, ਮਤਲਬ ਇੱਕ ਚੱਕਰ ਬੜਾ ਹੋਊ, ਇੱਕ ਛੋਟਾ ਹੋਊ, ਉਹਦੇ ਬਾਹਰੋਂ ਟੱਚ ਕਰਦੀ ਹੋਈ ਇੱਕ ਰੇਖਾ ਖਿੱਚਣੀ ਆ। ਸਭ ਤੋਂ ਪਹਿਲਾਂ ਆਪਾਂ ਦੋ ਅਸਮਾਨ ਚੱਕਰ ਲੈ ਲਾਂਗੇ। ਇੱਕ ਚੱਕਰ ਥੋੜਾ ਜਿਹਾ ਬੜਾ ਲੈ ਲਾਂਗੇ। ਇੱਕ ਚੱਕਰ ਥੋੜਾ ਜਿਹਾ ਛੋਟਾ ਲੈ ਲਾਂਗੇ ਆਪਣੀ ਮਰਜ਼ੀ ਨਾਲ ਕਿਤੇ ਵੀ। ਫਿਰ ਅਸੀਂ ਜਿਹੜੇ ਇਹਨਾਂ ਦੇ ਸੈਂਟਰ ਪੁਆਇੰਟ ਨੇ, ਉਹਨਾਂ ਦੇ ਨਾਮ ਰੱਖ ਦੇਵਾਂਗੇ O ਤੇ P, O ਤੇ P। ਅਸੀਂ O ਤੇ P ਨੂੰ ਮਿਲਾ ਦਾਂਗੇ। ਫਿਰ ਅਸੀਂ O ਤੇ P ਦਾ ਅੱਧ ਕਰ ਦਾਂਗੇ। ਅੱਧ ਤੋਂ ਬਾਅਦ ਪ੍ਰਕਾਰ ਖੋਲ ਕੇ ਚਾਪ ਲਗਾਵਾਂਗੇ। ਫਿਰ ਜਿੱਥੇ ਇਹ ਦੋਨੇ ਰੇਖਾਵਾਂ ਇੱਕ ਦੂਜੇ ਨੂੰ ਕੱਟਦੀਆਂ ਨੇ, ਉਹਨਾਂ ਨੂੰ ਅਸੀਂ ਮਿਲਾ ਦਾਂਗੇ ਬਿੰਦੂਆਂ ਨੂੰ। ਜਿੱਥੇ ਦਾ ਅੱਧ ਹੁੰਦਾ, ਉਸ ਜਗ੍ਹਾ ਦੇ ਉੱਪਰ ਆਪਾਂ ਪ੍ਰਕਾਰ ਰੱਖ ਕੇ ਇੱਕ ਅਰਧ ਚੱਕਰ ਖਿੱਚਾਂਗੇ। O ਜਿੰਨੀ ਪ੍ਰਕਾਰ ਖੋਲਾਂਗੇ, ਚਾਹੇ O ਜਿੰਨੀ ਖੋਲੋ, ਚਾਹੇ P ਜਿੰਨੀ ਖੋਲੋ। ਫਿਰ ਅਸੀਂ ਇੱਕ ਸੈਮੀ ਸਰਕਲ ਜਾਣੀ ਕਿ ਅਰਧ ਚੱਕਰ ਲਗਾ ਦਾਂਗੇ। ਉਸ ਤੋਂ ਬਾਅਦ ਅਸੀਂ ਜਿਹੜਾ ਸਾਡਾ ਛੋਟਾ ਚੱਕਰ ਆ, ਇਹਦੇ ਜਿੰਨੀ ਪ੍ਰਕਾਰ ਖੋਲਾਂਗੇ, ਜਿੰਨਾ ਇਹਦਾ ਅਰਧ ਵਿਆਸ ਆ। ਇਹਦੇ ਅਰਧ ਵਿਆਸ ਜਿੰਨੀ ਪ੍ਰਕਾਰ ਖੋਲ ਕੇ ਜਿਹੜਾ ਆਹ ਵਾਲਾ ਪੁਆਇੰਟ ਆ, ਜਿੱਥੇ OP ਰੇਖਾ ਬੜੇ ਚੱਕਰ ਨੂੰ ਕੱਟਦੀ ਆ, ਇਹਦਾ ਅਸੀਂ ਨਾਮ ਰੱਖ ਦੇਵਾਂਗੇ ਬਿੰਦੂ C।
ਫਿਰ ਅਸੀਂ ਇੱਥੋਂ ਪ੍ਰਕਾਰ ਖੋਲ੍ਹ ਕੇ ਇੱਧਰ ਨੂੰ ਕੱਟਾਂਗੇ। ਇਹ ਪ੍ਰਕਾਰ ਅਸੀਂ ਖੋਲ੍ਹੀ ਆ P ਜਿੰਨੀ, P ਦੇ ਅਰਧ ਵਿਆਸ ਜਿੰਨੀ, ਤੇ C ਤੇ ਰੱਖ ਕੇ ਇੱਥੇ ਤੱਕ ਅਸੀਂ ਕੱਟ ਲਗਾਤਾ ਤੇ ਇਹਦਾ ਅਸੀਂ ਨਾਮ ਰੱਖਤਾ E। ਫਿਰ ਅਸੀਂ OE ਜਿੰਨੀ ਪ੍ਰਕਾਰ ਖੋਲ੍ਹਣੀ ਆ। OE ਜਿੰਨੀ ਪ੍ਰਕਾਰ ਖੋਲ੍ਹ ਕੇ ਇੱਧਰ ਨੂੰ ਕੱਟ ਲਗਾਉਣਾ, ਇੱਕ ਚਾਪ ਲਗਾਉਣੀ ਆ। ਜਿੱਥੇ ਆਹ ਵਾਲੀ ਚਾਪ ਆਹ ਅਰਧ ਚੱਕਰ ਨੂੰ ਕੱਟਦੀ ਆ, ਉਸ ਬਿੰਦੂ ਦਾ ਨਾਮ ਆਪਾਂ ਨੇ F ਰੱਖ ਦੇਣਾ। ਫਿਰ ਆਪਾਂ O ਤੇ F ਨੂੰ ਮਿਲਾ ਦੇਣਾ। ਜਿਹੜਾ ਸਾਡਾ O ਤੇ F ਆ, ਜਿੰਨਾ ਸਾਡਾ ਆਹ ਵਾਲਾ ਸਰਕਲ ਛੋਟਾ ਹੋਊਗਾ, ਉਨੀ ਸਾਡੀ ਜਿਹੜੀ ਆਹ ਵਾਲੀ ਰੇਖਾ ਟੇਢੀ ਹੁੰਦੀ ਜਾਊਗੀ। ਹੁਣ ਅਸੀਂ ਜਿਹੜੀ ਸਾਡੀ OF ਰੇਖਾ, ਆਹ ਵਾਲੀ ਰੇਖਾ, ਇਹਦੇ ਸਮਾਨਾਂਤਰ ਇੱਧਰ ਰੇਖਾ ਖਿੱਚਣੀ ਆ। ਸੈੱਟ ਸਕੁਏਅਰ ਦੀ ਮੈਂ ਵਰਤੋਂ ਕਰੂੰਗਾ। ਪਹਿਲਾਂ ਮੈਂ ਸੈੱਟ ਸਕੁਏਅਰ ਨੂੰ ਇਹਦੇ ਬਿਲਕੁਲ ਬਰਾਬਰ ਕਰ ਲੂੰਗਾ, ਫਿਰ ਇੱਥੋਂ ਇਹਦੇ ਦੂਸਰੇ ਐਜ ਦੇ ਨਾਲ ਸਕੇਲ ਨੂੰ ਰੱਖ ਕੇ ਇਹਨੂੰ ਇੱਧਰ ਖਿੱਚ ਦੂੰਗਾ ਤੇ ਬਿੰਦੂ P ਤੇ ਲਿਜਾਊਂਗਾ। ਇੱਥੋਂ ਫਿਰ ਮੈਂ ਇੱਕ ਰੇਖਾ ਲਗਾ ਦੂੰਗਾ। ਜਿਹੜੀ ਇਹ ਵਾਲੀ ਰੇਖਾ ਇਹ ਸਰਕਲ ਨੂੰ B ਬਿੰਦੂ ਤੇ ਕੱਟਦੀ ਆ, ਤੇ ਜਿਹੜਾ ਆਹ ਵਾਲਾ ਬਿੰਦੂ ਹੈ, ਇਹਦਾ ਨਾਮ ਅਸੀਂ A ਰੱਖ ਦਿੰਦੇ ਆ। ਫਿਰ ਅਸੀਂ A ਤੇ B ਨੂੰ ਮਿਲਾ ਦਾਂਗੇ। ਇਸ ਤਰ੍ਹਾਂ ਨਾਲ ਸਾਨੂੰ ਦੋਨਾਂ ਚੱਕਰਾਂ ਨੂੰ ਛੂੰਹਦੀ ਇੱਕ ਬਾਹਰੀ ਸਪਰਸ਼ ਰੇਖਾ ਮਿਲ ਜੂਗੀ। ਕਈ ਕਿਤਾਬਾਂ ਦੇ ਵਿੱਚ ਜਿਹੜੇ ਬਿੰਦੂਆਂ ਦੇ ਨਾਮ ਨੇ ਉਹ ਗਲਤ ਰੱਖੇ ਹੋਏ ਨੇ, ਇਸ ਕਰਕੇ ਤੁਸੀਂ ਧਿਆਨ ਦਿਓ, ਜਿਹੜੇ ਮੈਂ ਬਿੰਦੂਆਂ ਦੇ ਨਾਮ ਰੱਖੇ ਨੇ ਇਹ ਵਾਲੇ ਵੀ ਨਾਮ ਰੱਖਿਓ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।